State Special Operation Cell Amritsar ਦੇ ਵੱਲੋਂ ਇੱਕ ਗੁਪਤ ਸੂਚਨਾ ਦੇ ਆਧਾਰ ਤੇ ਬਟਾਲਾ ਕਾਦੀਆਂ ਰੋਡ ਤੇ ਐਕਟਿਵਾ ਤੇ ਜਾ ਰਹੇ ਦੋ ਵਿਅਕਤੀਆਂ ਨੂੰ ਰੋਕ ਕੇ ਉਹਨਾਂ ਦੀ ਤਲਾਸ਼ੀ ਲਈ ਗਈ ਹੈ ਤੇ ਇਹਨਾਂ ਦੇ ਕੋਲੋਂ 4,80,000 ਰੁਪਏ ਤੇ ਇਸ ਦੇ ਨਾਲ 100 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਤਾਂ ਮਾਮਲੇ ਦੀ ਜਾਣਕਾਰੀ ਦਿੰਦਿਆਂ ਹੋਇਆਂ State Special Operation Cell Amritsar ਦੇ ਇੰਸਪੈਕਟਰ ਅਮਨਦੀਪ ਸਿੰਘ, ਜਿਨ੍ਹਾਂ ਦਾ ਕਹਿਣਾ ਹੈ ਕਿ ਕਾਬੂ ਕੀਤੇ ਗਏ ਵਿਅਕਤੀਆਂ ਦੀ ਪਛਾਣ ਲਵਜੀਤ ਸਿੰਘ, ਜੋ ਕਿ ਪਿੰਡ ਦਾ ਸਰਪੰਚ ਹੈ, ਤੇ ਉਸ ਦੇ ਇੱਕ ਸਾਥੀ ਸੇਵਕ ਦੇ ਵਜੋਂ ਹੋਈ ਹੈ। ਦੋਵੇਂ ਇੱਕੋ ਪਿੰਡ ਦੇ ਰਹਿਣ ਵਾਲੇ ਨੇ। ਮੁੱਢਲੀ ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਗੋਇੰਦਵਾਲ ਜੇਲ੍ਹ ਦੇ ਵਿੱਚ ਬੰਦ ਜਸ਼ਨ ਨਾਮ ਦੇ ਨਸ਼ਾ ਤਸਕਰ ਦੇ ਸਬੰਧ ਦੇ ਵਿੱਚ ਪਿਛਲੇ 1 ਸਾਲ ਤੋਂ ਸਨ। ਪੁਲਿਸ ਵੱਲੋਂ ਦੋਵਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਦੱਸ ਦਈਏ ਕਿ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਪੁੱਛਗਿੱਛ ਕੀਤੀ ਜਾਵੇਗੀ ਤੇ ਹੋਰ ਵੀ ਕਈ ਖੁਲਾਸੇ ਹੋਣ ਦੀ ਉਮੀਦ ਹੈ।
ਮਾਨਯੋਗ ਏਆਈਜੀ ਸਾਹਿਬ ਦੇ ਤੇ ਡੀਐਸਪੀ ਰਵਿੰਦਰਪਾਲ ਸਿੰਘ ਦੀ ਹਦਾਇਤਾਂ ਤੇ ਆਪਾਂ ਬਟਾਲੇ ਦੇ ਭੈੜੇ ਪੁਰਸ਼ਾਂ ਦੀ ਤਲਾਸ਼ ਸੰਬੰਧ 'ਚ ਰਵਾਨਾ ਸੀ, ਜਿੱਥੇ ਸਾਨੂੰ ਮੁਖਬਰਾਂ ਨੇ ਇਤਲਾਹ ਦਿੱਤੀ ਕਿ ਵਡਾਲਾ ਗ੍ਰੰਥੀ ਦੇ ਏਰੀਏ ਚੋਂ ਇਹ ਹੈਰੋਇਨ ਦੇ ਪੈਸੇ ਤੇ ਹੈਰੋਇਨ ਦੇ ਲਈ 100 ਫੁੱਟ ਜਾਂ 60 ਫੁੱਟੀ ਰੋਡ ਸ਼ਾਹਬਾਦ ਲਾਗੇ ਇਕੱਠੇ ਹੋ ਰਹੇ ਨੇ ਤੇ ਉੱਥੇ ਐਕਟਿਵਾ ਸਮੇਤ ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਦੋਵਾਂ ਜਣਿਆਂ ਨੂੰ, ਜਿਨ੍ਹਾਂ ਚੋਂ ਇੱਕ ਦਾ ਨਾਂ ਸੇਵਕ ਆ, ਦੂਜੇ ਦਾ ਲਵਜੀਤ ਆ। ਇਹ ਸਰਪੰਚ ਹੈ ਜੀ ਪਿੰਡ ਦਾ ਤੇ ਇਹ ਗ੍ਰੰਥਗੜ੍ਹ ਪਿੰਡ ਦੇ ਨਾਲ।
ਸਰ, ਦੋਨੇ ਇੱਕੋ ਜਿਹੇ ਸੀ ਕਿਤੇ ਬਾਹਰ ਦੇ?
ਨਹੀਂ ਨਹੀਂ, ਗ੍ਰੰਥਗੜ੍ਹ ਪਿੰਡ ਦੇ ਹੀ ਹੈ।
ਦੋਨੇ ਪਿੰਡ ਇੱਕੋ ਜਿਹੇ ਆ?
ਹਾਂ, ਇੱਕੋ ਪਿੰਡ ਦੇ।
ਸਰ, ਕੀ ਗੈਂਗ ਨਾਲ ਲਿੰਕਡ ਹੈ ਕਿ ਉੱਦਾਂ ਹੀ ਹੈ?
ਇਹ ਜਸ਼ਨ ਆ ਮੁੰਡਾ ਇੱਕ ਗੋਇੰਦਵਾਲ ਜੇਲ੍ਹ ਦੇ ਵਿੱਚ, ਉਹਦੇ ਲਿੰਕ ਦੇ ਵਿੱਚ ਹੀ ਤੇ ਉਹਦੇ ਹਦਾਇਤ ਤੇ ਹੀ ਅੱਗੇ ਹੈਰੋਇਨ ਦਾ ਕੰਮ ਕਰਦੇ।
ਸਰ, ਕਿੰਨੇ ਚਿਰ ਤੋਂ ਕਰ ਰਹੇ ਹੋ?
ਇਹ ਕਰੀਬ ਸਾਲ ਤੋਂ ਇਹ ਕੰਮ ਇਹਨਾਂ ਦਾ ਕਹਿੰਦੇ ਅਸੀਂ ਕਰ ਰਹੇ ਹਾਂ ਉਹਦੇ ਕਹਿਣ ਤੇ।
ਸਰ, ਕੀ ਕੀ ਬਰਾਮਦ ਹੋਇਆ ਸਰ ਇਹਨਾਂ ਤੋਂ?
ਇਹਨਾਂ ਦੀ ਐਕਟਿਵਾ ਦੇ ਵਿੱਚੋਂ 4,81,000 ਰੁਪਏ ਡਰੱਗ ਮਨੀ ਤੇ 100 ਗ੍ਰਾਮ ਹੈਰੋਇਨ ਬਰਾਮਦ ਹੋਈ।